ਕੱਲ੍ਹ ਸਾਡੇ ਪਿੰਡ ਕੈਰੋਂ ਤੇ ਨੇੜੇ ਜਿਹੜੇ ਫਾਟਕ 'ਤੇ ਉੱਥੇ ਇੱਕ ਵਾਰਦਾਤ ਹੋਈ ਸੀ ਜਿਸ ਵਾਰਦਾਤ ਬਾਰੇ ਅੱਜ ਉਹ ਬਾਅਦ ਵਿੱਚ ਜਵਾਬੀ ਪੁਲਿਸ ਕਰ ਰਹੀ ਹੈ ਉਹਦੇ ਬਾਰੇ ਜਾਣਕਾਰੀ ਦੇ ਲਈ ਅੱਜ ਖੁਦ ਸਾਰਿਆਂ ਨੂੰ ਇੱਥੇ ਬੁਲਾਇਆ ਗਿਆ ਕੱਲ੍ਹ ਜੋ ਪਿੰਡ ਕੈਰੋਂ ਦੇ ਨੇੜੇ ਜਿਹੜਾ ਫਾਟਕ ਹੈ ਉੱਥੇ ਤਿੰਨ ਗੱਡੀਆਂ ਚੱਲ ਰਹੀਆਂ ਸੀ ਜਿਹਨਾਂ 'ਚ ਦੋਸਤ ਫੜ ਗਏ ਸੀ ਉਹਨਾਂ ਦਾ ਪਿੱਛਾ ਕਰਨ ਆ ਗਿਆ ਦੋਪੱਟੇ ਜਿਹੜੀ ਇੱਕ ਸਵਿਫਟ ਗੱਡੀ ਅਤੇ ਇੱਕ ਮੋਟਰਸਾਈਕਲ ਸੀ। ਤਕਰੀਬਨ 6 ਵਜੇ 스ਕੋਰਪਿਓ ਦੇ ਵਿੱਚ ਜਿਹੜੀ ਕਿਚਟੇ ਸਕੋਰਪਿਓ ਕੱਢੀ ਹੋਈ ਆ ਤਿੰਨ ਵਿਅਕਤੀ ਸੀ। ਉਹਨਾਂ ਤੇ ਫਾਇਰਿੰਗ ਹੋਈ ਸੀ। ਸਵਿਫਟ ਗੱਡੀ ਤੋਂ ਤਿੰਨ ਬੰਦੇ ਇਹਨਾਂ ਦੇ ਸ਼ਾਰਟ ਸੀਗੇ। ਜਿਨ੍ਹਾਂ ਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣੀ ਆ। ਤੇ ਉਹਨਾਂ ਦੇ ਨਾਲ 4-5 ਅਣਪਛਾਤੇ ਬੰਦੇ ਸੀਗੇ। ਉਹਨਾਂ ਨੇ ਬਾਈਕ 스ਕੋਰਪਿਓ ਦੇ ਵਿੱਚ ਜਿਹੜੇ ਬੈਠੇ ਹੁੰਦੇ ਸੀ। ਜਿਨ੍ਹਾਂ ਦੇ ਵਿੱਚ ਇਹਨਾਂ ਦਾ ਨਾਮ ਸੀਗਾ ਇੱਕ ਸਮਰਵੀਰ ਉਹਦਾ ਦੂਸਰਾ ਸੌਰਵ ਅਤੇ ਉਹਦਾ ਇੱਕ ਹੋਰ ਨਾਲ ਅਸੋਸੀਏਟ ਜੈ ਗੁਜਾਰ ਇਹਨਾਂ ਤੇ ਫਾਇਰਿੰਗ ਕੀਤੀ ਗਈ ਜਿਹਦੇ ਵਿੱਚ ਸਮਰਵੀਰ ਸਿੰਘ ਅਤੇ ਸੌਰਵ ਨੇ ਜਿਹੜੇ ਇਹਨਾਂ ਇਹਨਾਂ ਨੂੰ ਇਮੀਜੇਟਲੀ ਜ਼ਖਮੀ ਹੋ ਕੇ ਸਿਪੀਟਲ ਲੈ ਕੇ ਆਂਦਾ ਗਿਆ ਅਨਫੋਰਚਨਟਲੀ ਇਸ ਇਨਸੀਡੈਂਟ ਤੋਂ ਬਾਅਦ ਇਸ ਫਾਇਰਿੰਗ ਤੋਂ ਬਾਅਦ ਇਹ ਇਹ ਮਾਦਰੀ ਤੇ ਤੇ ਇਸ ਵਾਰ ਦਾ ਦੇ ਵਿੱਚ 103 ਜੋ ਕਿ ਮਰਡਰ ਦਾ ਪੱਤਰ ਉਹ ਦਰਜ ਕੀਤਾ ਗਿਆ ਮਕਾਨ ਨੰਬਰ 149 ਸ਼ਾਨਾ ਸਿਟੀ ਪਟਨੀ ਪੁਲਿਸ ਵੱਲੋਂ ਇਮੀਡੀਏਟਲੀ ਉੱਥੇ ਮੌਕੇ ਤੇ ਪਹੁੰਚਿਆ ਗਿਆ ਸਬ ਡਿਵੀਜ਼ਨ 11 ਦੀ ਪੁਲਿਸ ਸਾਡੀ ਸਿਗਾਈ ਦੀ ਟੀਮ ਦਸਤਕਾਰੀ ਸਾਰੇ ਮੌਕੇ ਤੇ ਪਹੁੰਚੇ ਇਮੀਡੀਏਟਲੀ ਟੀਮਸ ਬਣਾਇਆ ਗਿਆ ਉੱਚੀ ਦੇਰ ਦੇ ਵਿੱਚ ਜਿਹੜੀ ਇਹ ਵਾਰਦਾਤ ਹੈ ਦੇ ਵਿੱਚ ਕਿੰਨਾ ਬੰਦੇ ਨੇ ਵਾਰਦਾਤ ਕੀਤੀ ਸੀਗੀ ਉਹਨਾਂ ਨੂੰ ਟੇਸ ਕੀਤਾ ਗਿਆ ਉਹਨਾਂ ਤੇ ਬਾਈਨਿੰਗ ਪਛਾਤਾਜ ਹੋਇਆ ਜਿਹਦੇ ਵਿੱਚ ਇਹਨਾਂ ਦਾ ਨਾਮ ਹੈਗੇ ਜਗਤਾਰ ਸਿੰਘ ਉਸ ਜੱਗਾ ਪੱਤੂ ਬੋਟੀ ਹਰਪਾਲ ਸਿੰਘ ਅਤੇ 4-5 ਅੰਸ਼ਾਤੀ ਦੇ ਬਾਅਦ ਪੁਲਿਸ ਵੱਲੋਂ ਜਿਹੜੀਆਂ ਰੀਡਿੰਗ ਥਿੰਗਸ ਬਣਾਈਆਂ ਗਈਆਂ ਜੁਣੀਆਂ ਸੀਗੀਆਂ ਉਦੇ ਚ ਚਾਰ ਬੰਦੇ ਜਿਹੜੇ ਕਿ ਇਹਨਾਂ ਦੇ ਪਲੇਜ ਵਿੱਚ ਇਹਨਾਂ ਨੇ ਇਸ ਵਾਰ ਦਾ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ ਜਿਨ੍ਹਾਂ ਦੇ ਨਾਮ ਹਨ ਜਗਰਾਜ ਸਿੰਘ ਇੱਕ ਖੇਮਕਰਨ ਦੇ ਰਹਿਣਾ ਦਲੇਰ ਸਿੰਘ ਇਹ ਵੀ ਖੇਮਕਰਨ ਦਾ ਰਹਿਣਾ ਦਾ ਤੋਨਾ ਸਿੰਘ ਅ ਇਹ ਪਨਾ ਦੇ ਨਾਲ ਹੈ ਹੋਇਆ ਅਤੇ ਸਲਵਿੰਦਰ ਸਿੰਘ ਇਹ ਵੀ ਪਨਾ ਦੇ ਨਾਲ ਹੈ ਇਹ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਜਿਹੜੇ ਬੰਦੇ ਇਹਦੇ ਵਿੱਚ ਫ੍ਰੀਸ ਕੀਤੇ ਗਏ ਨੇ ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ ਹੈ ਉਹਨਾਂ ਦੀ ਨਿਰੰਤਰ ਪਾਲ ਜਾਰੀ ਹੈ ਹਰ ਤਰੀਕੇ ਨਾਲ ਪੁਲਿਸ ਦੇ ਕੋਲ ਜਿਹੜੀ ਇੰਟੈਲੀਜੈਂਸ ਆ ਰਹੀ ਹੈ ਹਰ ਤਰੀਕੇ ਨਾਲ ਇਸ ਕੇਸ ਦੇ ਵਿੱਚ ਕੁੱਪੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਜਲਦ ਹੀ ਅਸੀਂ ਇਸ ਕੇਸ ਦੇ ਵਿੱਚ ਜੋ ਅਖੀਰ ਜੋ ਨਾਂ ਦਾ ਉਹ ਨਾਂ ਨਹੀਂ ਦੱਸਦੇ ਰਹਿ ਰਹੇ ਹਾਂ ਉਹ ਇਹ ਜਲਦੀ ਜਲਦੀ ਨਾ ਬੈਂਗਲੌਰ ਬੈਂਗਲੌਰ ਨਹੀਂ ਇੱਕ ਗੱਲ ਮੈਂ ਕਲੀਅਰਾਈ ਕਰਨਾ ਚਾਹੁੰਦੀ ਹਾਂ ਜੀ ਇਦੇ ਵਿੱਚ ਕੋਈ ਗੈਂਗਵਾਰ ਵਾਲਾ ਹਜੇ ਤੱਕ ਵੀ ਤਾਂ ਪੀਸ ਕੋਈ ਵੈਲਿਊ ਸਾਹਮਣੇ ਨਹੀਂ ਆਇਆ ਕਿ ਜੀ ਦੂਜੀ ਪਾਰਟੀ ਵੱਲੋਂ ਇਹਨਾਂ ਤੇ ਕੋਈ ਅਟੈਕ ਨਹੀਂ ਹੋਇਆ ਉਹਨਾਂ ਤੇ ਫਾਇਰੀ ਨਹੀਂ ਹੋਈ ਹੈ ਤੇ ਜਿੱਦਾਂ ਜਿਵੇਂ ਦੱਸਿਆ ਅਨਫੋਰਚੂਨੇਟਲੀ ਉਹਨਾਂ ਦੇ ਦੋ ਬੰਦੇ ਮੌਕੇ ਤੇ ਜ਼ਖਮੀ ਵੀ ਹੋ ਗਏ ਅਸਲ ਦੇ ਵਿੱਚ ਜਿਹੜੇ ਮੈਕੰਟੂਰੀਅਲ ਵੀਡੀਓ ਹੈ ਸਾਡੇ ਧਿਆਨ 'ਚ ਹੀ ਆਈ ਹੈ ਅਸੀਂ ਹੁਣ ਤੱਕ ਦੀ ਤੱਕਰੀਬ ਸਭ ਤੋਂ ਸਾਡੇ ਇਲਾਕੇ ਦੀ ਵੀਡੀਓ ਹੈ ਤੇ ਉਹਨੂੰ ਵੈਰੀਫਾਈ ਕਰ ਰਹੇ ਆ ਕਿ ਉਹ ਵੀਡੀਓ ਕਿੱਥੇ ਬਣੀ ਹੈ ਜੇ ਜ ਸੂਰੀਆ ਦੇ ਵਿੱਚ ਹੀ ਬਣੀ ਹੈ ਅਗਲੀ ਕਾਰਵਾਈ ਲਈ ਸਾਡੇ ਕੋਲ ਉਹਨਾਂ ਨੂੰ ਦੇਖਣਾ ਜੋ ਹੁਣ ਤੱਕ ਦੀ ਤਫ਼ਸੀਲ 'ਚ ਗੱਲ ਆਈ ਹੈ ਕਿ ਉਹ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹਦਾ ਇੱਕ ਇਨਸੀਡੈਂਟ ਨਾਲ ਰਿਲੇਸ਼ਨ ਹੈ ਜਿਹਨੂੰ ਕੋਈ ਹੋਰ ਬਿਸਕਾਟ ਚੈਲੰਜ ਨਹੀਂ ਹੁੰਦਾ ਮਾਮਲਾ ਕਿਸ ਤਰ੍ਹਾਂ ਜਿੱਦਾਂ ਤੁਸੀਂ ਆਪ ਹੀ ਦੱਸਿਆ ਕਿ ਇਹਨਾਂ ਦਾ ਪਹਿਲਾ ਆਫਤਿਕ ਰੰਗਿਸਤਲ ਵੀ ਤੇ ਆ ਕੁਝ ਜੋ ਇਹਨਾਂ ਦੀ ਸੋਸ਼ਲ ਮੀਡੀਆ ਪੋਸਟ ਤੋਂ ਗੱਲ ਕਰਾ ਜਾ ਰਹੀਆਂ ਨੇ ਆ ਕਿ ਇਹਨਾਂ ਦੀ ਇੱਕ ਰਾਈਵਲਰੀ ਬਣ ਗਈ। ਐਗਜ਼ੈਕਟਲੀ ਇਸ ਇਨਸੀਡੈਂਟ ਦਾ ਜੋ ਕਾਰਨ ਸਮਝ ਆ ਰਿਹਾ ਦੋ ਥਿੰਕਸ ਆਪੀ ਨੂੰ ਸਾਹਮਣੇ ਆਏ ਨੇ ਸੋਸ਼ਲ ਮੀਡੀਆ ਅਗਵਾਈਸ ਉਹਦੇ ਤੇ ਸਾਡੀ ਡਿਟੇਲਡ ਇਨਵੈਸਟੀਗੇਸ਼ਨ ਚੱਲ ਰਹੀ ਹੈ। ਪਰ ਹਰ ਪਹਿਲੂ ਨੂੰ ਵਾਚਿਆ ਜਾਦਾ। ਕੋਈ ਕੋਈ ਕਿਆ ਹੈ ਇਹਦਾ ਪ੍ਰੇਸ਼ਰ ਹੈ ਕਿ ਨੂੰ ਮੱਦੇ ਬਾਕੀ ਹੈ। ਦੇਖੋ ਜੀ ਕਾਨੂੰਨ ਨੂੰ ਆਪਣੇ ਹੱਥ ਹੀ ਲੈਣ ਵਾਲਾ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਇਹਦੀ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਇਸ ਦੇ ਵਿੱਚ ਜੋ ਅਕਿਊਜ਼ਡ ਹੈ ਉਹਨਾਂ ਨੂੰ ਫੜਾਂਗੇ ਤੇ ਜੋ ਇਹ ਜੀ ਸੈਂਸੇਸ਼ਨਲਿਜ਼ਮ ਸਪਰੈਡ ਕਰ ਰਹੇ ਹਨ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਇਹਨੂੰ ਬਚਿਆ ਜਾ ਰਿਹਾ ਜੀ ਪਾਰਟ ਆਫ ਇਨਵੈਸਟੀਗੇਸ਼ਨ ਐਕਚੁਅਲੀ ਫਰ ਪੋਸਟ ਦੇ ਜਵਾਬੀ ਹੋਰ ਪੋਸਟ ਆ ਗਈ ਹੈ ਤਾਂ 3-4 ਕੋਲ ਤਾਂ 4-5 ਹੰਟ ਤੱਕ ਹੋ ਸਕਦਾ ਇਹਦੇ ਚੰਗਾ ਨੇ ਇਹਨੋਂ ਸਾਰੇਆਂ ਨੂੰ ਅਸੀਂ ਤਕਨੀਕੀ ਤੌਰ ਤੇ ਵਾਚਦੇ ਜਿਹੜੇ ਬੱਲੇ ਦੀ ਗਰਵਾ ਕਰ ਦਿੱਤੀ ਆ ਇਹਦੇ ਵੀ ਕਹਿਦੇ ਆ ਇਹ ਸਾਰੇ ਇਹਨਾਂ ਦੇ ਅਸੋਸੀਏਟਸ ਨੇ ਨਜ਼ਦੀਕੀ ਅਸੋਸੀਏਟਸ ਜਿਹੜੇ ਬੱਤਿਆਂ ਦੀ ਬੈਕ ਤੋਂ ਇਹ ਜਿਹੜੇ ਕਪਟੈਂਟ ਹੈ ਜਾਂ ਉਹਨਾਂ ਦਾ ਕੋਈ ਟ੍ਰੇਨਿੰਗ ਕਰਾਉਂਦੇ ਨਹੀਂ ਹਜੇ ਤੱਕ ਉਹਨਾਂ ਦਾ ਕੋਈ ਪ੍ਰੈਸ ਸਾਡੇ ਸਾਹਮਣੇ ਨਹੀਂ ਆਇਆ ਪਰ ਅਸੀਂ ਉਹਨੂੰ ਅਗੇ ਸਾਰਿਆਂ ਨੂੰ ਲਿਖ ਰਹੇ ਹਾਂ ਤੇ ਇਹਦੇ ਵਿੱਚ ਇਹਨੂੰ ਵਾਚ ਰਹੇ ਹਾਂ ਤੇ ਹਰ ਪਹਿਲੂ ਤੇ ਅ ਮੈਨੂੰ ਗੋਸਨਾ ਚਾਹੁੰਦੇ ਤੁਹਾਡੀ ਮਦਦ ਕਰ ਸਕਦਾ। ਸਾਡੇ ਤੇ ਕਿੰਨਾ ਨੰਨਾਂ ਤੰਗੂ ਦੇ ਪੱਖੇ ਦਰਦੇ। ਨਹੀਂ ਇਹਨਾਂ ਤੇ ਹਜੇ ਤੱਕ ਸਾਡੇ ਕੋਲ ਕੋਈ ਸਾਰੇ ਕਿਉਂ ਨਹੀਂ ਦੱਸਦਾ। ਇਹ ਸਾਰਾ ਸਾਡੇ ਬੈਲਿਸਟਿਕ ਐਕਸਪਰਟ ਆਏ ਨੇ ਜੀ ਮੌਕੇ ਤੇ ਐਫਐਸਐਲਆ ਐਕਸਪਰਟ ਆਏ ਨੇ ਉਹਨਾਂ ਦੀ ਰਿਪੋਰਟਾਂ ਦੇ ਅਸੀਂ ਵੇਸਟ ਕੋਈ ਕਰਾਂਗੇ। ਇੱਕ ਐਗਜ਼ੈਕਟ ਸਾਨੂੰ ਨੰਬਰ ਹੈ ਜਿਹੜਾ ਸਾਡੇ ਕੋਲ ਇੱਕ ਅਨੁਮਾਨ ਹੈਗਾ ਪਰ ਐਗਜ਼ੈਕਟ ਅਨੁਮਾਨ ਉਹਨਾਂ ਦੀ ਰਿਪੋਰਟ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ। ਇਹ ਇੱਕ ਅਨੁਮਾਨ ਹੈ। ਹਾਂਜੀ ਇਹ ਇਹ ਸਾਡੇ ਧਿਆਨ ਚਾਹੀਏ ਗੱਲਾਂ ਸਾਰੀਆਂ ਸੋਸ਼ਲ ਮੀਡੀਆ ਪੋਸਟ ਨੂੰ ਅਸੀਂ ਦੇਖਦੇ ਆਂ ਤੇ ਉਹਨਾਂ ਦੀ ਅਸੀਂ ਜਿਹੜੀ ਟੈਕਨੀਕਲ ਤੌਰ ਤੇ ਜਿਹੜੀ ਇਨਵੈਸਟੀਗੇਸ਼ਨ ਹੋਈ ਹੈ ਵੀ ਉਹ ਕਿੱਥੇ ਬਣਿਆ ਨੇ ਕਿੱਦੋਂ ਬਣਿਆ ਨੇ ਉਹ ਅਸੀਂ ਟੈਕ ਕਰਦੇ ਆਂ ਤੇ ਮੈਂ ਕਹਿੰਦਾ ਕਿ ਅਸੀਂ ਬਹੁਤ ਵਾਰੀ ਬਤਨ ਕਰਦੇ ਆਂ ਪੋਸਟਾਂ ਕਿਉਂਦੇ ਬਣਾਈਆਂ ਉਹਨਾਂ ਨੂੰ ਪਰਚਾਣਾ ਚਾਹੁੰਦੇ ਕਿ ਮੈਂ ਤੁਹਾਨੂੰ ਕਿਹਾ ਹੁਣੇ ਮੈਂ ਕਹਿ ਕੇ ਹਟਿਆ ਸੀ ਕਿ ਇਹ ਜਿਆ ਇਹ ਜਿਹੜਾ ਕਾਨੂੰਨ ਨੂੰ ਹੱਥ ਲੈਣ ਵਾਲਿਆਂ ਤੇ ਸਾਡੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਹੋਵੇ। ਦੇਖੋ ਜੀ ਸਾਡਾ ਸਾਡਾ ਜਿਹੜਾ ਕੇਸ ਹੈ ਸਾਡਾ ਮਰਡਰ ਕੇਸ ਤੇ ਮਹਿਕ ਪੰਡੋਰੀ ਜਿਹੜਾ ਹੈਗਾ ਜੇ ਉਹਦਾ ਕੋਈ ਰੋਲ ਇਸ ਕੇਸ ਦੇ ਵਿੱਚ ਆਉਂਦਾ ਤੁਹਾਨੂੰ ਬਾਤਾਂਗੇ ਪਰ ਸਾਡਾ ਜਿਸ ਕੇਸ ਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਜਿਹੜੀ ਕੱਲ ਦੀ ਬਾਤ ਆ ਰਹੀ ਹੈ ਉਹ ਮਰਡਰ ਕੇਸ ਉਹਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ ਤੇ ਉਹਦੀ ਤਫਤੀਸ਼ ਜਿਹੜੀ ਅਫੀਸ਼ਰ ਹਸਾਬ ਨਾਲ